ਫਗਵਾੜਾ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੇ ਸੁਪੁੱਤਰ ਆਪ ਨੇਤਾ ਹਰਜੀ ਮਾਨ ਦੀ ਅਗਵਾਈ ਵਿੱਚ ਮੁਹੱਲਾ ਸੱਚਰਾ ਵਿਖੇ ਸੜਕ ਨਿਰਮਾਣ ਕਾਰਜ ਹੋਇਆ ਸ਼ੁਰੂ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸੱਚਰਾ ਮਹੱਲਾ ਚੌੜਾ ਖੂਹ ਮਹੱਲਾ ਵਿਖੇ ਜਿਹੜਾ ਕਿ ਇੱਕ ਸੜਕ ਦਾ ਸਟ੍ਰੈਚ ਸੀਗਾ ਜਿਹੜਾ ਖਰਾਬ ਬਹੁਤ ਸਮੇਂ ਤੋਂ ਚੱਲਦਾ ਪਿਆ ਸੀ। ਮੈਂ ਪਹਿਲਾਂ ਸਾਰੇ ਮਹੱਲਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਚਾਹੁੰਦਾ ਤੇ ਖਾਸ ਤੌਰ ਤੇ ਇਹ ਮੈਂਸ਼ਨ ਕਰਨਾ ਚਾਹੁੰਦਾ ਕਿ ਰਮਨ ਨਹਿਰਾ ਜੀ, ਕਿਉਂਕਿ ਮੈਂ ਬਹੁਤ ਲੰਬੇ ਸਮੇਂ ਤੋਂ ਮੇਰੇ ਪਰਿਵਾਰਕ ਵੀ ਇਹਨਾਂ ਦੇ ਰਿਸ਼ਤੇ ਨੇ, ਮੈਨੂੰ ਅੱਜ ਵੀ ਦੱਸ ਰਹੇ ਕਿ ਤੁਹਾਡੇ ਤੋਂ ਛੋਟੇ ਹੁੰਦਿਆਂ ਮੇਰੇ ਘਰ ਆਉਂਦੇ ਹੁੰਦੇ ਸੀ। ਇਹਨਾਂ ਦੇ ਬਹੁਤ ਹੀ ਸ਼ਲਾਘਾਯੋਗ ਜਿਹੜੇ ਯਤਨ, ਇਹਨਾਂ ਦੀ ਮਿਹਨਤ ਸਦਕਾ ਅੱਜ ਇਹ ਕੰਮ ਹੋਏ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਸ਼ੁਰੂ ਕਰਾ ਸਕੇ। ਕਈ ਅੜਚਨਾਂ ਕਰਕੇ ਕਿ ਤੁਸੀਂ ਸਾਰੇ ਜਾਣਦੇ ਆ ਕਿ ਲੋਕ ਸਭਾ ਚੋਣਾਂ ਕਰਕੇ ਇੱਕ ਬਹੁਤ ਲੰਬਾ ਇੱਕ ਜਿਹੜਾ ਇਲੈਕਸ਼ਨਾਂ ਦਾ ਕੋਡ ਲੱਗਾ ਹੋਇਆ ਸੀ, ਉਸ ਕਰਕੇ ਕੰਮਕਾਰ ਜਿਹੜੇ ਵਿਕਾਸ ਦੇ ਕਈ ਕੰਮ ਸਾਡੇ ਸੀਗੇ ਸ਼ਹਿਰ ਦੇ, ਹੋਣ ਨਗਰ ਦੇ, ਪਿੰਡਾਂ ਦੇ, ਬਹੁਤ ਇੱਕ ਰੁਕਾਵਟ ਲੱਗੀ ਹੋਈ ਸੀ ਤੇ ਇੱਕ ਬ੍ਰੇਕ ਉਹਨੂੰ ਡੈਡਲੌਕ ਨੂੰ ਤੋੜ ਕੇ ਅਸੀਂ ਫਾਈਨਲੀ ਆਪਣੇ ਜਿਹੜੇ ਸ਼ਹਿਰ ਦੇ ਪੈਂਡਿੰਗ ਕੰਮ, ਜਿੰਨੀਆਂ ਵੀ ਸੜਕਾਂ ਦੇ, ਪਾਰਕਾਂ ਦੇ, ਜਿਮ ਦੇ, ਪਿੰਡਾਂ ਦੇ ਵਿੱਚ ਸਟੇਡੀਅਮ ਬਣਾਉਣ ਦੀ ਜੋ ਵੀ ਸਰਕਾਰੀ ਸਾਡੀਆਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਉਹਨਾਂ ਨੂੰ ਅਸੀਂ ਫਿਰ ਤੋਂ ਲਾਗੂ ਕਰਾ ਸਕਦੇ ਹਾਂ ਕਿ ਲੋਕਾਂ ਨੂੰ ਮੈਂ ਇੱਕ ਵਿਸ਼ਵਾਸ ਦਿਖਾਉਣਾ ਚਾਹੁੰਦਾ ਹਾਂ ਕਿ ਤੁਸੀਂ ਸਾਡੇ 'ਤੇ ਯਕੀਨ ਰੱਖੋ। ਅਸੀਂ ਆਪਣੀ ਤਨਦੇਹੀ ਦੇ ਨਾਲ ਪੂਰਾ ਜ਼ੋਰ ਲਾ ਕੇ ਫਗਵਾੜੇ ਦੀ ਬਿਹਤਰੀ ਲਈ ਵੱਖ-ਵੱਖ ਸਮੇਂ-ਸਮੇਂ 'ਤੇ ਆਉਂਦੀਆਂ ਜਿਹੜੀਆਂ ਪਾਣੀ ਦੀਆਂ ਸਮੱਸਿਆ ਨੇ, ਅੱਜ ਤੱਕ ਕਿਸੇ ਸਰਕਾਰ ਨੇ ਦੇਖਿਆ। ਮੈਨੂੰ ਇਹ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈਗਾ ਕਿ ਸਾਡੀ ਬੜੀ ਮੰਦਭਾਗੀ ਦੀ ਘਟਨਾ ਹੈ, ਇਹ ਗੱਲ ਆ ਕਿ ਸਾਡੇ ਸ਼ਹਿਰ ਦੇ ਜਿਹੜੇ ਚੁਣੇ ਹੋਏ ਚਾਹੇ ਵਿਧਾਇਕ ਆਪੋਜੀਸ਼ਨ ਤੋਂ ਨੇ ਇਸ ਵਕਤ, ਪਰ ਅੱਜ ਤੱਕ ਮੈਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਫਗਵਾੜੇ ਬਾਰੇ ਇੱਕ ਵੀ ਸਵਾਲ ਪੁੱਛਦੇ ਹੋਏ ਨਹੀਂ ਦੇਖਿਆ। ਮੈਂ ਕਹਿੰਦਾ ਇੱਕ ਜੇ ਅਸੀਂ ਵੀ ਆਪੋਜੀਸ਼ਨ 'ਚ ਰਹੇ ਹਾਂ ਦਸ ਸਾਲ ਜਦੋਂ ਸੀਗੀ ਅਕਾਲੀ ਦਲ ਭਾਜਪਾ ਸਰਕਾਰ, ਉਸ ਤੋਂ ਬਾਅਦ ਵੀ ਅਸੀਂ ਆਪਣੀ ਸਰਕਾਰ ਦੇ ਹੱਕ ਦੇ ਵਿੱਚ ਕੰਮ ਕਰਕੇ ਰੱਖਿਆ। ਜਿੱਥੇ ਵੀ ਫਗਵਾੜਾ ਪਿੱਛੇ ਲੈਕ ਕਰ ਰਿਹਾ ਸੀ, ਕਿਤੇ ਵੀ ਉੱਥੇ ਕੋਈ ਚੀਜ਼ ਜਾ ਰਹੀ ਸੀ, ਅਸੀਂ ਇੱਕ ਉਹਨਾਂ ਦੇ ਵਿੱਚ ਸ਼ਰੀਕ ਬਣ ਕੇ ਉਹਨਾਂ ਦੇ ਹਮੇਸ਼ਾ ਛਾਤੀ 'ਤੇ ਚੜ੍ਹ ਕੇ ਉਹਨਾਂ ਦਾ ਵਿਰੋਧ ਕੀਤਾ। ਪਰ ਮੈਨੂੰ ਨਾ ਕੜੀ ਬੜੀ ਅਫਸੋਸ ਹੁੰਦਾ ਕਿ ਜਿਹੜੀ ਸਾਡੀ ਆਪੋਜੀਸ਼ਨ, ਸਾਡੇ ਵਿਧਾਇਕ ਸਾਹਿਬ ਨੇ, ਉਹਨਾਂ ਨੇ ਕਦੀ ਕੋਈ ਕੰਮ ਕਾਰ ਨਹੀਂ ਦੇਖਿਆ। ਮੈਂ ਤਾਂ ਮੈਂ ਦੇਖਿਆ ਨਹੀਂ ਕਿ ਪਿਛਲੇ ਡੇਢ ਦੋ ਸਾਲ ਦੇ ਵਿੱਚ ਕਿਤੇ ਵਿਧਾਇਕ ਸਾਹਿਬ ਨੇ ਕਿਤੇ ਚਾਹ ਵਿਆਹ ਦੇ ਪ੍ਰੋਗਰਾਮ ਤੋਂ ਸਿਵਾਏ ਕੋਈ ਪ੍ਰੋਗਰਾਮ ਵੀ ਅਟੈਂਡ ਕੀਤਾ ਹੋਵੇ। ਮੇਰਾ ਉਹਨਾਂ ਨੇ ਮੇਰੇ ਪੂਰੀ ਪੰਜਾਬ ਦੇ ਤੇ ਆਪਣੇ ਫਗਵਾੜੇ ਦੇ ਵਾਸੀਆਂ ਨੂੰ ਇਹ ਅਪੀਲ ਆ ਕਿ ਤੁਸੀਂ ਆਪਣੀ ਆਮ ਆਦਮੀ ਪਾਰਟੀ ਜਿਹੜੀ ਤੁਸੀਂ ਬਾਨਵੇਂ ਐਮ ਐਲ ਏ ਚੁਣ ਕੇ ਭੇਜੇ ਨੇ, ਉਹਨਾਂ 'ਤੇ ਵਿਸ਼ਵਾਸ ਰੱਖੋ। ਠੀਕ ਹੈ, ਇੱਕ ਸਿਸਟਮ ਨੂੰ ਚੇਂਜ ਕਰਦੇ ਹਾਂ, ਪਝੱਤਰ ਸਾਲ ਦੇ ਇੱਕ ਸਿਸਟਮ ਨੂੰ ਬਦਲਦਿਆਂ ਨੂੰ ਟਾਈਮ ਲੱਗ ਜਾਂਦਾ। ਹਾਂ, ਅਸੀਂ ਮੰਨਦੇ ਹਾਂ ਕਿ ਕਈ ਚੀਜ਼ਾਂ 'ਚ ਸਾਨੂੰ ਟਾਈਮ ਲੱਗ ਗਿਆ। ਸ਼ਹਿਰ ਦੀਆਂ ਆਈਆਂ ਕਈ ਸਮੱਸਿਆਵਾਂ ਨੇ ਜਿਹਨਾਂ ਨੂੰ ਅਸੀਂ ਬਹੁਤ ਜਲਦ ਵਿਕਾਸ ਕਰਦੇ ਹਾਂ। ਬਹੁਤ ਜਲਦ ਜਿਹੜੇ ਵੀਹ ਕਰੋੜ ਦੀ ਸੈਂਕਸ਼ਨ ਹੋਈ ਸੀਗੀ ਸੈਂਟ ਪੰਜਾਬ ਗੌਰਮੈਂਟ ਵੱਲੋਂ, ਉਹਨਾਂ ਦਾ ਜਿਹੜੇ ਆਉਣ 'ਤੇ ਜਦੋਂ ਵੀ ਫੰਡ ਪੂਰੇ ਆ ਗਏ, ਅਸੀਂ ਜਿਹੜੇ ਵਿਕਾਸ ਕੰਮ ਦਾ ਜਿਹੜੇ ਦੇ ਟੈਂਡਰ ਲਾਏ ਹੋਏ ਨੇ ਉਹ ਜਲਦ ਤੋਂ ਜਲਦ ਸ਼ੁਰੂ ਕਰਾ ਕੇ ਆਪਣੇ ਸ਼ਹਿਰ ਦੇ ਵਾਸੀਆਂ ਨੂੰ ਭੇਟ ਕਰਾਂਗੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।